ਸੁਣ ਜੀਤਾ, ਸੁਣ ਜੀਤਾ, ਦੋ ਸਰਹੰਦ ਵਿਆਉਣੇ, ਦੋ ਚਮਕੌਰ ਗੜੀ। ਸੁਣ ਜੀਤਾ, ਸੁਣ ਜੀਤਾ, ਦੋ ਸਰਹੰਦ ਵਿਆਉਣੇ, ਦੋ ਚਮਕੌਰ ਗੜੀ। ਜਦੋਂ ਹਨਾ ਧੀਆਂ ਪੁੱਤ ਜਵਾਨ ਹੁੰਦੇ ਆ ਤੇ ਆਮ ਜਿਹੜੇ ਲੋਕ ਸਾਡੇ ਵਰਗੇ ਆ ਜਾਂ ਆਮ ਇਨਸਾਨ ਵਾ, ਉਹ ਵੀ ਸਲਾਹਾਂ ਕਰਦੇ ਆ ਕਿ ਆਪਣੇ ਬੱਚੇ ਜਵਾਨ ਹੋ ਗਏ ਆ ਤੇ ਆਪਾਂ ਇਹਨਾਂ ਨੂੰ ਮੰਗਣਾ ਵਾ, ਵਿਆਹੁਣਾ ਵਾ। ਤੇ ਇਸੇ ਤਰ੍ਹਾਂ ਮਾਤਾ ਜੀਤੋ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਲਾਹ ਕਰਦੇ ਆ ਕਿ ਆਪਣੇ ਪੁੱਤਰ ਜਵਾਨ ਹੋ ਗਏ ਆ, ਇਹਨਾਂ ਦਾ ਵਿਆਹ ਕਰਨਾ ਵਾ ਤੇ ਇਹਨਾਂ ਦਾ ਕੌਣ ਵਿਚੋਲਾ ਬਣੂਗਾ, ਇਹ ਕਿੱਥੇ ਵਿਆਹ ਵਿਆਹੇ ਜਾਣਗੇ, ਹਨਾ, ਆਪਸ ਵਿੱਚ ਗੱਲਾਂ ਕਰਦੇ ਆ। ਤੇ ਜਿਹਨੂੰ ਕਿ ਸ਼ਬਦ ਦੇ ਰੂਪ ਵਿੱਚ ਪਰੋਇਆ ਵਾ। ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਕਿਸ ਤਰ੍ਹਾਂ ਜਵਾਬ ਦਿੰਦੇ ਨੇ ਮਾਤਾ ਜੀਤੋ ਜੀ ਨੂੰ, ਔਰ ਮਾਤਾ ਜੀਤੋ ਜੀ ਕੀ ਕਹਿੰਦੇ ਨੇ। ਸਤਿਗੁਰ ਜੀ, ਸਤਿਗੁਰ ਜੀ, ਕਿੱਥੇ ਕਿੱਥੇ ਮੰਗਣੇ ਕਰਾਉਣੇ ਮੇਰਿਆਂ ਲਾਲਾਂ ਨੇ। ਸੁਣ ਜੀਤਾ, ਸੁਣ ਜੀਤਾ, ਦੋ ਸਰਹੰਦ ਵਿਆਉਣੇ, ਦੋ ਚਮਕੌਰ ਗੜੀ। ਸੁਣ ਜੀਤਾ, ਸੁਣ ਜੀਤਾ, ਦੋ ਸਰਹੰਦ ਵਿਆਉਣੇ, ਦੋ ਚਮਕੌਰ ਗੜੀ। ਸਤਿਗੁਰ ਜੀ, ਸਤਿਗੁਰ ਜੀ, ਕੌਣ ਕੌਣ ਜਾਊ ਬਰਾਤੇ ਮੇਰਿਆਂ ਲਾਲਾਂ ਦੇ। ਸਤਿਗੁਰ ਜੀ, ਸਤਿਗੁਰ ਜੀ, ਕੌਣ ਕੌਣ ਜਾਊ ਬਰਾਤੇ ਮੇਰਿਆਂ ਲਾਲਾਂ ਦੇ। ਸੁਣ ਜੀਤਾ, ਸੁਣ ਜੀਤਾ, ਸਿੰਘ ਸੂਰਮੇ ਜਾਣਗੇ ਬਰਾਤੇ ਤੇਰਿਆਂ ਲਾਲਾਂ ਦੇ। ਸਤਿਗੁਰ ਜੀ, ਸਤਿਗੁਰ ਜੀ, ਕੌਣ ਕੌਣ ਬਣੂ ਵਿਚੋਲਾ ਮੇਰਿਆਂ ਲਾਲਾਂ ਦਾ। ਸਤਿਗੁਰ ਜੀ, ਸਤਿਗੁਰ ਜੀ, ਕੌਣ ਕੌਣ ਬਣੂ ਵਿਚੋਲਾ ਮੇਰਿਆਂ ਲਾਲਾਂ ਦਾ। ਸੁਣ ਜੀਤਾ, ਸੁਣ ਜੀਤਾ, ਗੰਗੂ ਬਾਹਮਣ ਬਣੂ ਵਿਚੋਲਾ ਤੇਰਿਆਂ ਲਾਲਾਂ ਦਾ। ਸੁਣ ਜੀਤਾ, ਸੁਣ ਜੀਤਾ, ਗੰਗੂ ਬਾਹਮਣ ਬਣੂ ਵਿਚੋਲਾ ਤੇਰਿਆਂ ਲਾਲਾਂ ਦਾ। ਸਤਿਗੁਰ ਜੀ, ਸਤਿਗੁਰ ਜੀ, ਕਿਹੜੀ ਹੂਰ ਵਿਆਉਣੀ ਮੇਰਿਆਂ ਲਾਲਾਂ ਨੇ। ਸਤਿਗੁਰ ਜੀ, ਸਤਿਗੁਰ ਜੀ, ਕਿਹੜੀ ਹੂਰ ਵਿਆਉਣੀ ਮੇਰਿਆਂ ਲਾਲਾਂ ਨੇ। ਸੁਣ ਜੀਤਾ, ਸੁਣ ਜੀਤਾ, ਲਾੜੀ ਮੌਤ ਵਿਆਉਣੀ ਤੇਰਿਆਂ ਲਾਲਾਂ ਨੇ। ਸੁਣ ਜੀਤਾ, ਸੁਣ ਜੀਤਾ, ਲਾੜੀ ਮੌਤ ਵਿਆਉਣੀ ਤੇਰਿਆਂ ਲਾਲਾਂ ਨੇ।